ਝੋਟੀ ਜੀ ਚਾਰ ਦੰਦ ਹੈ ਜੀ, 3.5 ਸਾਲਾਂ ਦੀ ਹੈ ਜੀ। ਪਹਿਲਾ ਸੂਆ ਸੂਣਾ ਜੀ ਇਹਨੇ।
ਠੀਕ ਹੈ ਜੀ। ਜਿਹੜੀ ਤੁਸੀਂ ਵੀ ਝੋਟੀ ਸਕਰੀਨ ਦੇ ਉੱਤੇ ਚੱਲਦੀ ਦੇਖਦੇ ਹੋ, ਆਪਾਂ ਇਸ ਬਾਰੇ ਡਿਟੇਲ ਲੈਂਦੇ ਹਾਂ। ਕਿੰਨੇ ਦਿਨ ਰਹਿੰਦੇ ਜੀ ਸੂਣ ਚ?
ਇਹਦੇ ਵੀ ਬਈ ਹਫਤਾ ਪਿਆ ਜੀ।
ਹਫਤਾ ਪਿਆ। ਠੀਕ ਹੈ ਜੀ।
ਹੁਣ ਮੌਕੇ ਤੇ 13.5 14 ਕਿਲੋ ਦੁੱਧ ਦੇ ਤਿਆਰ ਹੈ।
ਤਿਆਰ ਹੈ।
ਹਾਂਜੀ।
ਹਾਂਜੀ ਦੋਸਤੋ, ਆਈ ਵਾਰ ਦੀ ਤਰ੍ਹਾਂ dabwali pashu mandi ਪੁੱਜੇ ਹੋਏ ਆ। ਇਸ ਵਾਰ ਆਪਾਂ ਤੁਹਾਡੇ ਲਈ ਵੀਡੀਓ ਦੇ ਵਿੱਚ ਕੁਝ ਗਾਵਾਂ ਤੇ ਕੁਝ ਮੱਝਾਂ ਦਿਖਾਵਾਂਗੇ। ਵੀਡੀਓ ਦੇ ਵਿੱਚ ਰੇਟ ਵੀ ਹੋਣਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਤਾਂ ਆਜੋ ਫਿਰ ਕਰਦੇ ਹਾਂ ਸਟਾਰਟਿੰਗ ਵੀਡੀਓ ਦੀ। ਆਜੋ ਜੀ। ਦੋਸਤੋ, ਜਿਹੜੀ ਤੁਸੀਂ ਝੋਟੀ ਚੱਲਦੀ ਹੋਈ ਦੇਖੀ ਜਾਂਦੇ ਹੋ ਸਕਰੀਨ ਦੇ ਉੱਤੇ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ ਇਸ ਮਾਲਕ ਨਾਲ। ਤਾਂ ਆਜੋ ਜੀ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਂ ਜੀ ਜੀਤਾ ਸਿੰਘ ਜੀ, ਪਿੰਡ ਦਾ ਨਾਂ ਜੀ ਮਾਖਾ ਜੀ, ਜ਼ਿਲ੍ਹਾ ਸਿਰਸਾ ਜੀ।
ਠੀਕ ਹੈ ਜੀ। ਦਿਓ ਜੀ ਡਿਟੇਲ ਆਪਣੀ ਝੋਟੀ ਬਾਰੇ।
ਇਹ ਝੋਟੀ ਜੀ ਚਾਰ ਦੰਦ ਹੈ ਜੀ, 3.5 ਸਾਲਾਂ ਦੀ ਹੈ ਜੀ। ਪਹਿਲਾ ਸੂਆ ਸੂਣਾ ਜੀ ਇਹਨੇ।
ਠੀਕ ਹੈ ਜੀ।
ਭਾਅ ਇਹਦਾ 1,20,000 ਰੁਪਇਆ ਜੀ।
ਠੀਕ ਹੈ ਜੀ। ਪਹਿਲਾ ਸੂਆ ਸੂਣਾ ਹੈ।
ਸੂਣਾ ਹੈ ਜੀ ਇਹਨੇ।
ਕਿੰਨਾ ਸਮਾਂ ਰਹਿੰਦਾ ਜੀ?
ਇਹਦੇ ਹਜੇ 7 ਕੁ ਦਿਨ ਬਾਕੀ ਹੈ ਜੀ।
7 ਦਿਨ।
ਹਾਂਜੀ।
ਠੀਕ ਹੈ ਜੀ। ਤਾਂ ਜਿਹੜੀ ਇਹਦੀ ਮਾਂ ਸੀ, ਉਹਦੇ ਥੱਲੇ ਦੁੱਧ ਚੰਗਾ ਸੀ?
ਉਹਦੇ ਥੱਲੇ ਜੀ 18 ਲੀਟਰ ਸੀਗਾ ਇਹਦੀ।
18 ਲੀਟਰ।
ਹਾਂ, ਇਹਦੀ ਮਾਂ।
ਇਹਦੀ ਤੁਹਾਨੂੰ ਕੀ ਉਮੀਦ ਹੈ ਵੀ ਕਿੰਨਾ ਕੁ ਦੁੱਧ ਕਰ ਜਾਏਗੀ?
ਇਹ ਦੇਣਾ ਚਾਹੀਦਾ ਜੀ ਇਹਨੂੰ 20 ਦੇ ਐਟੇ ਗੇਟੇ, 20 ਪਲੱਸ।
20 ਪਲੱਸ ਦੇਣਾ ਚਾਹੀਦਾ।
ਹਾਂ।
ਰੇਟ ਕੀ ਰੱਖਿਆ ਹੋਇਆ?
ਰੇਟ 1.20 ਜੀ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਆਪਣਾ।
98133 ਜੀ 46148।
ਤੁਹਾਨੂੰ ਜਿਹੜੀ ਤੁਸੀਂ ਸਕਰੀਨ ਤੇ ਉੱਤੇ ਚੱਲਦੀ ਗਾਂ ਦੇਖੀ ਜਾਂਦੇ ਹੋ, ਆਪਾਂ ਤੁਹਾਨੂੰ ਇਸ ਬਾਰੇ ਕਿਸਾਨ ਭਰਾ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। dabwali ਮੰਡੀ ਤੇ ਇਹ ਸੇਲ ਕਰਨ ਆਏ ਹੋਏ ਆ ਬਾਈ ਜੀ। ਹਾਂਜੀ ਬਾਈ, ਦਿਓ ਡਿਟੇਲ ਇਸ ਗਾਂ ਬਾਰੇ। ਕਿੰਨਾ ਸਮਾਂ ਹੋਇਆ ਸੂਈ ਨੂੰ ਜੀ?
ਹਾਂਜੀ, ਇਹ ਸੂਈ ਨੂੰ ਜੀ ਨੂੰ 12-13 ਦਿਨ ਹੋ ਗਏ ਹੈ। ਪਿੱਛੇ ਬੱਚੀ ਹੈ ਤੇ ਇਦੋਂ ਪਹਿਲਾਂ ਸੂਏ 'ਚ ਇਹਦੇ ਵੀ ਆਪਾਂ 15-16 ਕਿਲੋ ਦੁੱਧ ਕੱਢਿਆ।
15 16।
ਹਾਂਜੀ, ਹੁਣ ਮੌਕੇ ਤੇ 13.5 14 ਕਿਲੋ ਦੁੱਧ ਦੇ ਤਿਆਰ ਹੈ।
ਤਿਆਰ ਹੈ।
ਹਾਂਜੀ
ਕਿਸਾਨ ਭਰਾ ਘਰੇ ਆ ਕੇ ਡੱਬੇ ਮਾਰ ਕੇ ਲਿਜਾ ਸਕਦਾ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਆਦੀ ਤਸੱਲੀ ਕਰਕੇ ਲਿਆ ਸਕਦੇ।
ਠੀਕ ਹੈ ਜੀ।
ਹਾਂਜੀ।
ਤਾਂ ਕਿ ਸੂਏ ਕਿੰਨਵੇਂ ਆ ਬਾਈ ਜੀ?
ਸੂਏ ਹੈਗੀ ਹੈ ਤੀਜੇ।
ਤੀਜੇ ਸੂਏ।
ਹਾਂਜੀ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ 9501155837, 9501155837, dabwali ਮੰਡੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, dabwali ਮੰਡੀ ਤੋਂ ਲੋਕਲ ਹੀ ਹੈ ਵੀਰ। ਤਾਂ ਜਿਹੜੀ ਤੁਸੀਂ ਗਾਂ ਚੱਲਦੀ ਸਕਰੀਨ ਦੇ ਉੱਤੇ ਦੇਖੀ ਜਾਂਦੇ ਹੋ, ਇਸ ਬਾਰੇ ਤੁਹਾਨੂੰ ਪੂਰੀ ਡਿਟੇਲ ਦਿੱਤੀ ਗਈ ਹੈ। ਰੇਟ ਕੀ ਰੱਖਿਆ ਹੈ ਬਾਈ ਜੀ?
ਰੇਟ ਬਾਈ ਜੀ ਆਪਾਂ ਇਹਦਾ 52,000 ਹਾਂ ਨਾ ਕਰਨੀ ਹੈ।
52,000। ਹਾਂ ਨਾ ਮਾਣ ਤਾਣ ਕਰੋਗੇ?
ਹਾਂਜੀ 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 ਹਾਂਜੀ, ਮਾਨਤਾਨ ਕਰਾਂਗੇ।
ਆਪਣਾ ਨਾਮ ਵੀਰੇ?
ਨਾਮ ਅਮਨ ਆਪਣਾ, ਲੋਕਲ ਹੀ ਸ਼ਹਿਰ ਡੱਬਵਾਲੀ ਜੀ।
ਪਿੰਡ ਜੀ? ਦਿਓ ਜੀ ਇਸ ਮੱਝ ਬਾਰੇ ਡਿਟੇਲ, ਕਿੰਨਵਾਂ ਸੂਆ ਹੈ?
ਦੂਜੇ ਸੂਏ ਬਈ,
ਹਾਂਜੀ,
ਹੁਣ ਸੂਣ ਚ ਜੇ 5-6 ਦਿਨ ਰਹਿੰਦੇ ਮੱਝ ਦੇ।
5-6 ਦਿਨ ਪਏ ਆ ਸੂਣ ਦੇ ਵਿੱਚ। ਠੀਕ ਹੈ ਜੀ। ਤਾਂ ਪਿਛਲੇ ਸੂਏ ਜੀ ਦੁੱਧ ਕਿੰਨਾ ਸੀ?
ਪਿਛਲੇ ਸੂਏ 14 ਕਿਲੋ ਪਾਇਆ ਬਈ ਪਹਿਲਾਂ ਨੇ, ਐਤਕੀ 15-16 ਕਿਲੋ ਦੁੱਧ ਦੇ ਦੂਗੀ।
ਅੱਛਾ, ਉਮੀਦ ਆ ਵੱਡੀ।
ਹਾਂ,
ਠੀਕ। ਹਾਂ ਦੋਸਤੋ, ਜਿਹੜੀ ਤੁਸੀਂ ਸਕਰੀਨ ਦੇ ਉੱਤੇ ਮੱਝ ਚੱਲਦੀ ਦੇਖੀ ਜਾਂਦੇ ਹੋ ਬਈ, ਜੇ ਸੂਏ ਸੂਣ ਵਾਲੀ ਆ। ਕਿੰਨੇ ਦਿਨ ਰਹਿੰਦੇ ਆ?
5-6 ਦਿਨ ਰਹਿੰਦੇ ਬਈ ਆਪਾਂ ਨੂੰ ਉਸ ਹਿਸਾਬ ਨਾਲ।
5-6 ਦਿਨ। ਡਿਮਾਂਡ ਕਿੰਨੀ ਰੱਖੀ ਹੋਈ ਹੈ ਜੀ?
ਡਿਮਾਂਡ ਇਹਦਾ 1.10 ਹੈ ਬਈ,
ਅੱਛਾ ਜੀ। ਦੇਣ ਦਾ ਕੀ ਇਰਾਦਾ, ਕਿੱਥੋਂ ਤੱਕ ਜੀ?
ਦੇਣ ਆਪਾਂ ਇਹ ਪੂਰੇ ਲੱਖ ਦੀ ਦੇ ਦਾਂਗੇ ਬਈ ਜੇ ਕੋਈ ਵਧੀਆ।
1 ਲੱਖ ਦੀ।
ਪੂਰੇ ਮਾਨ ਤਾਨ ਕਰੋਗੇ ਚੰਗਾ?
ਹਾਂਜੀ, ਕਰ ਦਾਂਗੇ ਕੋਈ ਨਹੀਂ, ਜੇ ਤੁਹਾਡੀ ਵੀਡੀਓ ਦੇਖ ਕੇ ਕੋਈ ਆਉਂਦਾ ਤਾਂ।
ਠੀਕ ਹੈ ਜੀ। ਡਿਟੇਲ ਦੇ ਦਿਓ ਇਸ ਬਾਰੇ ਜੀ।
ਇਹ ਵੀ ਦੂਜੇ ਸੂਏ ਸੂਗੀ।
ਅੱਛਾ ਜੀ।
ਪਹਿਲਾਂ ਨੇ ਦੁੱਧ ਪਾਇਆ 12 ਕਿਲੋ।
ਅੱਛਾ ਜੀ।
ਹਾਂਜੀ, ਵੇਖੋ 14-15 ਤੱਕ ਪਾਵਾਂਗੇ, ਉਹਨਾਂ ਕੱਢ ਲਾਂਗੇ ਨੇ, ਜੇ ਪਾਇਆ ਹੀ ਨਾ ਕੁਛ।
ਹੁਣ ਤੁਹਾਨੂੰ ਕੀ ਉਮੀਦ ਆ? 14-15 ਤੱਕ। ਠੀਕ ਹੈ, ਸਹੀ ਹੈ ਗੱਲ ਬਿਲਕੁਲ। ਕਿੰਨੇ ਦਿਨ ਰਹਿੰਦੇ ਜੀ ਸੂਣ ਚ?
ਇਹਦੇ ਵੀ ਬਈ ਹਫਤਾ ਪਿਆ ਜੀ।
ਹਫਤਾ ਪਿਆ। ਠੀਕ ਹੈ ਜੀ। ਇਹਦੀ ਕੀ ਡਿਮਾਂਡ ਰੱਖੀ ਹੋਈ ਆ?
ਇਹਦੀ 95,000।
ਫੋਨ ਨੰਬਰ ਬੋਲ ਦਿਓ ਆਪਣਾ।
8307868776।
ਨਾਮ?
ਅਮਨ।
ਅਮਨ। ਬਈ ਦੋਸਤੋ, ਜਿਹੜੀ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਹੋਈ ਮੱਝ ਦੇਖੀ ਜਾਂਦੇ ਹੋ, ਉਹਦੇ ਬਾਰੇ ਆਪਾਂ ਤੁਹਾਨੂੰ ਵੀ ਪੂਰੀ ਜਾਣਕਾਰੀ ਦਿੰਨੇ ਆ ਲੈ ਕੇ। ਨਾਲ ਹੈ ਮਾਲਕ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਹਰਜੀਤ ਸਿੰਘ, ਪਿੰਡ ਬੋਲਪੁਰ।
ਠੀਕ ਹੈ ਜੀ। ਬਾਈ ਜੀ, ਦਿਓ ਡਿਟੇਲ ਇਸ ਮੱਝ ਬਾਰੇ।
ਇਹ ਪਹਿਲਾ ਸੂਆ 12 ਕਿਲੋ ਦੁੱਧ ਦਿੱਤਾ, ਹੁਣ ਦੂਜਾ ਸੂਆ ਸੂਗੀ।
ਅੱਛਾ ਜੀ, ਘਰ ਦੀ ਮੱਝ ਆ?
12 ਘਰ ਤੇ 12 ਦਾ ਰਹਿੰਦੇ ਇਹਦੇ ਸੂਣ, 12
ਅੱਛਾ ਜੀ, 12 ਦਿਨ ਰਹਿੰਦੇ ਆ। ਠੀਕ ਹੈ ਜੀ। ਕਿੰਨਾ ਦੁੱਧ ਸੀ ਪਹਿਲੇ ਸੂਏ?
12 ਕਿਲੋ।
12 ਕਿਲੋ। ਹੁਣ ਤੁਹਾਡੇ ਕੀ ਉਮੀਦ ਹੈ?
ਹੁਣ 14 ਦੇ ਦੂ ਖੁੱਲਾ
14 ਦੇ ਦੂ ਖੁੱਲਾ।
ਖੁੱਲਾ
ਠੀਕ ਹੈ ਜੀ। ਕਿੰਨੇ ਦਿਨ ਰਹਿੰਦੇ ਜੀ ਸੂਣ ਦੇ ਵਿੱਚ?
ਆ 12 10 12 ਦਾ ਰਹਿੰਦੇ। ਹੁਣ ਬਣਦੀ ਬਹੁਤ ਅਸਲ।
ਠੀਕ ਹੈ ਜੀ। ਅੱਛਾ ਜੀ। ਤਾਂ ਕੀ ਰੇਟ ਰੱਖਿਆ ਹੋਇਆ ਜੀ?
ਰੇਟ ਦਾ 1.5।
1.5।
1.5
ਠੀਕ ਹੈ ਜੀ। ਦੇਣੀ ਜੀ
ਦੇਣੀ ਲਗਭਗ 1.35 ਦੇ ਦਿਆਂਗੇ।
1.35। ਮਾਨ ਤਾਨ ਕਰੋਗੇ ਚੰਗਾ?
ਮੌਕੇ ਤੇ ਬੰਦਾ ਘਰੇ ਆ ਕੇ ਮਾਣ ਤਾਣ ਕਰ ਦਾਂਗੇ, ਜੇ ਇੱਥੇ ਕੇਸ ਹੋ ਗਿਆ ਤਾਂ ਗੱਲ ਬਾਤ।
ਠੀਕ ਹੈ ਜੀ। ਹੁਣ ਤੋਂ ਬਾਅਦ ਦੂਜੀ ਮੱਝ ਦਿਖਾਉਣੇ ਆ, ਦਿਖਾਇਓ ਤੋਰ ਕੇ ਬਈ। ਹਾਂਜੀ ਬਾਈ, ਦਿਓ ਡਿਟੇਲ ਇਸ ਮੱਝ ਬਾਰੇ।
ਇਹ ਸੂ ਵੀ ਚੌਥਾ ਸੂਆ।
ਚੌਥਾ ਸੂਆ।
ਹਾਂ,
ਠੀਕ ਹੈ, ਲੱਗਦਾ ਨਹੀਂ ਦਿੱਖ ਦੇ ਵਿੱਚ, ਹਨਾ?
ਦੇਖੋ ਰਾਜੀ ਬੜੀ ਮੈਂ ਹਾਂ ਸੰਭਾਲੀ ਹੋਈ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, 15 ਕਿਲੋ ਦੁੱਧ ਦਿੱਤਾ ਬਈ ਪੂਰਾ।
15 ਕਿਲੋ। ਇਸ ਵਾਰ ਕੀ ਉਮੀਦ ਆ ਤੁਹਾਡੀ?
ਉਹ ਚੌਥਾ ਸੂਆ 15 ਹੀ ਦੇਊਗੀ।
ਅੱਛਾ,
ਹਾਂ, ਰਾਜੀ ਬੜੀ ਆ, ਬਸ ਸੰਭਾਲੀ ਹੋਈ ਆ ਮੈਂ।
ਠੀਕ ਹੈ ਜੀ।
ਹਾਂ,
ਤਾਂ ਬਈ ਕੀ ਰੇਟ ਰੱਖਿਆ ਹੋਇਆ ਇਹਦਾ?
ਇਹ 1.35 ਹੈ,
1.35। ਦੇਣੀ ਜੀ?
ਦੇਣੀ 1.35 ਦੀ ਹੈ, ਦੇਣੀ 1.35 ਲਾਸਟ ਹੀ ਹੈਗੀ।
ਦੇਣੀ 1.35 ਦੀ ਆ, ਲਾਸਟ ਹੀ ਆ। ਮਾਣ ਤਾਣ ਕਰੋਗੇ?
ਹਾਂ, ਚਲੋ ਮੌਕੇ ਤੇ ਹੋ ਜੂਗਾ ਮਾਨਤਾ।
ਠੀਕ ਹੈ ਜੀ।
ਹਾਂ,
ਕਿੰਨੇ ਸਮਾਂ ਰਹਿੰਦਾ ਸੂਣ ਦੇ ਵਿੱਚ?
ਹੁਣ ਤੇ 15 ਦਾ ਰਹਿੰਦੇ ਆ ਮੰਨ ਲਾ।
ਠੀਕ ਹੈ ਜੀ।
ਹਾਂ, 8 ਕੁ ਦਾ ਦਿਨ ਪੂਰੇ ਹੋਣ ਚ ਰਹਿੰਦੇ ਆ, 8 ਕੁ ਦਿਨ ਉੱਤੋਂ ਦੇ ਲੈ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਜੀ ਆਪਣਾ।
81465 26763।
ਜੀ ਦੋਸਤੋ, ਜਿਹੜੀ ਤੁਸੀਂ ਵੀ ਝੋਟੀ ਸਕਰੀਨ ਦੇ ਉੱਤੇ ਚੱਲਦੀ ਦੇਖਦੇ ਹੋ, ਆਪਾਂ ਇਸ ਬਾਰੇ ਡਿਟੇਲ ਲੈਣੇ ਆ। ਦਿਓ ਵੀ ਡਿਟੇਲ ਇਸ ਮੱਝ ਬਾਰੇ, ਝੋਟੀ ਬਾਰੇ।
ਇਹ ਪਹਿਲੇ ਸੂਏ ਸੂਗੀ ਬਾਈ ਜੀ।
ਅੱਛਾ ਜੀ।
ਇਹਦੀ ਮਾਂ ਵੀ ਆਪਣੇ ਕੋਲ ਹੀ ਹੈ, ਘਰ ਦੀ ਕੱਟੀ ਆਪਣੇ।
ਘਰ ਦੀ ਆ, ਮਾਂ ਕੋਲੇ ਆ।
ਹਾਂਜੀ ਹਾਂਜੀ ਬਾਈ।
ਮਾਂ ਥੱਲੇ ਕਿੰਨਾ ਦੁੱਧ ਆ ਜੀ?
ਮਾਂ ਦਾ ਰਿਕਾਰਡ ਜੀ ਇਹਦਾ ਹੈਗਾ 18 18 19 18 19 ਬਾਈ ਜੀ।
18 ਕਿਲੋ। ਠੀਕ ਹੈ ਜੀ।
ਹਾਂਜੀ, ਉਹ ਵੀ ਨੀਲੀ ਰਾਵੀ ਮਾਂ, ਇਹ ਵੀ ਆਪ ਨੀਲੀ ਰਾਵੀ।
ਤਾਂ ਠੀਕ ਹੈ ਜੀ। ਠੀਕ ਹੈ ਜੀ। ਤਾਂ ਬਾਈ ਜੀ, ਇਸ ਦਾ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਦੁੱਧ ਪਾ ਸਕਦੀ ਹੈ?
ਦੇਖੋ ਪਹਿਲੇ ਸੂਏ ਉਮੀਦ ਤਾਂ ਹੈਗੀ 14 ਲੀਟਰ ਬਈ ਯਾਰ। ਬਾਕੀ ਦੇਖੋ ਆਰਡਰ ਕੁਆਲਿਟੀ ਤਿਆਰੀ ਤਾਂ ਵਧੀਆ ਝੋਟੀ ਦੀ। ਇੱਥੇ ਵਾਲਾ ਥਣ ਲੱਗਿਆ,
ਠੀਕ ਹੈ।
ਸੂਣ ਤੇ ਇਹਦਾ ਵੀ ਹਫਤਾ ਕਰਾਂਦਾ।
ਇੱਕ ਹਫ਼ਤਾ ਰਹਿੰਦਾ।
ਹਾਂਜੀ ਬਾਈ, ਹਫਤਾ ਲੈ ਜੂਗੀ।
ਠੀਕ ਆ। ਤੇ ਜਿਹੜਾ ਇਹਦਾ ਰੇਟ ਕੀ ਰੱਖਿਆ ਹੋਇਆ ਫਿਰ?
ਰੇਟ ਬਈ ਆਪਾਂ 1.5 ਰੱਖਿਆ ਦਾ।
1.5।
ਹਾਂਜੀ,
ਦੇਣੀ ਕਿੱਥੋਂ ਤੱਕ ਆ?
ਮਾਨਤਾਨ ਕਰ ਦਾਂਗੇ ਬਸ ਬਈ ਯਾਰ, ਕੋਈ ਨਹੀਂ, ਕਰ ਦਾਂਗੇ, ਕਰ ਦਾਂਗੇ।
ਲੱਖ ਤੋਂ ਥੱਲੇ ਹੋ ਜੂ? ਖੁੱਲੇ ਹੀ ਹੋ ਜੂ? ਕਰ ਦਿਓਗੇ? ਦਿਓ ਡਿਟੇਲ ਇਸ ਬਾਰੇ।
ਇਹ ਬਾਈ ਜੀ ਦੂਜੇ ਸੂਏ ਆ, ਹੁਣ 15 ਲੀਟਰ ਕੰਡੇ ਵਾਲਾ ਦੁੱਧ ਤਿਆਰ ਹੈ, ਮਗਰ ਮੇਲ ਕਾਫ ਹੈ।
ਹਾਂਜੀ, ਡੱਬੇ ਮਾਰ ਕੇ ਲਈ ਆ ਸਕਦੇ ਆ ਕੇ?
ਆਪਣੇ ਕੋਲੇ ਆ ਕੇ ਕੰਡੇ ਵਾਲਾ ਦੁੱਧ 15 ਲੀਟਰ ਤਿਆਰ ਆ, ਹਾਜ਼ਰ।
ਤਿਆਰ ਹੈ ਮੌਕੇ ਦਾ।
ਹਾਂਜੀ, ਆਪਣੇ ਘਰ ਤੱਕ ਦੀ ਜਵਾਬਦਾਰੀ, ਬਾਕੀ ਕੋਈ ਲੈ ਕੇ ਆਂਦਾ ਕਸਟਮਰ ਤਾਂ ਵਧੀਆ, ਹੁਣ ਨੀਰਾ ਚਾਰਾ ਪਾਊਗਾ, ਵਧੀਆ ਖੁਰਾਕ ਰੱਖੂਗਾ ਤਾਂ ਵੱਧ ਵੀ ਦੇ ਸਕਦੀ ਹੈ।
ਠੀਕ ਹੈ ਜੀ,
ਬਾਕੀ 15 ਲੀਟਰ ਆਪਣੇ ਕੋਲੇ ਕੱਢ ਕੇ ਲੈ ਕੇ ਜਾ ਸਕਦੇ।
ਠੀਕ ਹੈ ਜੀ। ਜਿਹੜਾ ਕਿ ਪਿੱਛੇ ਸੀ ਆ, ਪਹਿਲੇ ਸੂਏ ਦੁੱਧ ਕਿੰਨਾ ਸੀ ਇਹ ਥੱਲੇ?
ਪਹਿਲੇ ਸੂਏ ਜੀ ਆਪਾਂ ਲਿੱਤੀ ਤਾਂ ਉਹਨਾਂ ਨੇ 12 ਕੁ ਲੀਟਰ ਦੱਸਿਆ ਸੀਗਾ, 12 ਲੀਟਰ।
12 ਲੀਟਰ।
ਹਾਂਜੀ ਹਾਂਜੀ, ਇਸ ਵਾਰ 15।
ਇਸ ਵਾਰ ਫਿਰ ਚੰਗਾ ਪਾ ਗਈ ਦੁੱਧ, ਬਾਕੀ ਸੇਵਾ ਤੋਂ ਹੋਰ ਵਧੂਗੀ।
ਹਾਂਜੀ,
ਠੀਕ ਹੈ ਜੀ। ਰੇਟ ਫਿਰ ਕੀ ਰੱਖਿਆ ਹੋਇਆ?
ਰੇਟ ਇਹਦਾ ਜੀ ਆਪਾਂ ਦੇਣ ਲੈਣ ਵਾਲਾ 85,000 ਰੁਪਏ ਫੁੱਲੀ, ਮੁੱਲ ਨਹੀਂ ਮੰਗਣਾ ਆਪਾਂ, ਬਸ ਬਸ ਇਹਦਾ ਫਿਕਸ ਹੀ ਹੈ ਜਮਾ।
85,000 ਰੁਪਏ। ਘੱਟ ਨਹੀਂ ਵੱਧ ਨਹੀਂ, 85 ਆ, ਫਿਕਸ ਆ।
ਹਾਂ ਫਿਕਸ, ਘੱਟ ਵੱਧ ਵਾਲਾ ਕੰਮ ਨਹੀਂ, ਇਹਦਾ ਫਿਕਸ ਹੀ ਹੈ ਜਮਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਬਾਈ, ਮੇਲ ਕਾਫ,
ਪਿੱਛੇ ਕੀ ਬੱਚਾ ਇਹ? ਮਿਲਕ ਆਫ। ਠੀਕ ਹੈ ਜੀ। ਕਿੰਨਾ ਸਮਾਂ ਸੀ ਸੂਈ ਨੂੰ?
8 ਦਿਨ ਹੋ ਗਏ ਸੂਈ ਨੂੰ ਬਾਈ।
ਠੀਕ ਹੈ ਜੀ। ਜਿਵੇਂ ਤੁਸੀਂ dabwali pashu mandi ਤੋਂ ਵੀਡੀਓ ਦੇਖੀ, ਲਾਸਟ ਤੱਕ ਦੇਖੀ, ਜੇਕਰ ਫੇਸਬੁੱਕ Page ਤੇ ਵੀਡੀਓ ਦੇਖੀ ਤਾਂ ਪੇਜ ਨੂੰ ਫੋਲੋ, ਜੇਕਰ ਤੁਸੀਂ YouTube channel ਤੇ ਵੇਖੀ ਹੈ ਵੀਡੀਓ ਨੂੰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤੱਕ ਹੋਰ ਇਹੋ ਜਿਹੀਆਂ ਵੀਡੀਓ, ਪਸ਼ੂਆਂ ਦੇ ਰਿਲੇਟਡ ਵੀਡੀਓ ਆਉਂਦੀਆਂ ਰਹਿਣ।